ਉਹ ਹਰਪ੍ਰੀਤ, ਪਿੱਛੇ ਨੂੰ ਵੜ ਜਾ। 2 ਮਿੰਟ ਰੁਕੇ, 2 ਮਿੰਟ ਰੁਕੇ। ਬੋਲੀ।
ਏਦਾਂ ਹੀ। ਚਲੋ।
ਚੱਲ।
ਹੈਂ?
FIR number 90 dated 22/7/24 ਨੂੰ ਇੱਕ FIR under section NDPS Act 22/85 registered ਕੀਤੀ ਗਈ ਸੀ ਜੀ। ਇਹਦੇ ਕੋਲੋਂ ਜਿਹੜੀ ਹੈਗੀ, ਮੁੰਡੇ ਦਾ ਨਾਮ ਹੈਗਾ ਸੰਨੀ ਸਨ ਆਫ ਦੇਵਰਾਜ, ਵਾਸੀ 588 ਜੀਵ ਲੋਕ। ਇਹਦੇ ਕੋਲੋਂ ਜਿਹੜਾ ਹੈਗਾ ਕਰੀਬ 11 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਜਿਹੜਾ ਉਹ ਰਿਕਵਰ ਹੋਇਆ ਸੀ। ਠੀਕ ਹੈ ਜੀ। ਇਹ ਹੋਇਆ ਅਨਾਜ ਮੰਡੀ ਨੇੜੇ ਨਿਆ ਨੰਗਲ ਦੇ, ਉੱਥੋਂ ਆਪਾਂ ਇਹ ਰਿਕਵਰ ਕੀਤਾ ਹੈ। ਇਹ ਆ ਰਿਹਾ ਸੀ ਪੈਦਲ ਤੇ ਸਾਡੀ ਜਿਹੜੀ ਟੀਮ ਹੈ, ਏਐਸਆਈ ਕੇਸ਼ਵ ਕੁਮਾਰ ਤੇ ਤਿੰਨ ਹੋਰ ਬੰਦੇ ਸੀ ਨਾਲ, ਹੋਮਗਾਰਡ ਦੇ ਸੀ ਦੋ। ਜਦੋਂ ਦੇਖਿਆ ਪੁਲਿਸ ਪਾਰਟੀ ਨੂੰ, ਪਿੱਛੇ ਮੁੜਨ ਲੱਗਾ ਤਾਂ ਮਤਲਬ ਸਿੱਟਣ ਲੱਗਾ ਤਾਂ ਉਹਦੇ ਕੋਲੋਂ ਜਿਹੜਾ ਵਾਈਟ ਪਾਊਡਰ ਹੈ ਉਹ ਰਿਕਵਰ ਹੋਇਆ।
ਕੋਈ ਬੈਕਗ੍ਰਾਉਂਡ ਹਿਸਟਰੀ ਹੋਵੇ?
ਇਹ ਪਹਿਲਾਂ ਆਪਾਂ ਨਸ਼ਾ ਛੁਡਾਊ ਕੇਂਦਰ 'ਚ ਤਾਂ ਭੇਜਿਆ ਸੀ ਜੀ, ਪਰ ਉਸ ਟਾਈਮ ਇੱਕ ਮੌਕਾ ਵੀ ਦਿੱਤਾ ਗਿਆ ਸੀ, ਪਰ ਇਹ ਹੁਣ ਰਿਕਵਰੀ ਹੋ ਗਈ ਜੀ। ਹਾਂਜੀ।
ਕੀ ਕਾਰਵਾਈ ਪਈ ਹੈ?
ਇਹਦੇ ਕੋਲੋਂ ਜੀ 22/85 ਦਾ NDPS act ਦਾ FIR registered ਹੈ।